ਲੋਕ ਹਿੱਤ, ਲੋਕਾਂ ਦੀ ਆਵਾਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ, ਤੁਸੀਂ ਜਾਣਦੇ ਹੋ ਧਰਮਪ੍ਰੀਤ ਬੱਚਾ ਜਿਹੜਾ ਨੌਜਵਾਨ ਸਿੱਖ, ਮੁੱਖ ਮੰਤਰੀ ਨੂੰ ਕਹਿੰਦੇ ਆ, ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ। ਸੋ ਅੱਜ ਜਿਹੜਾ ਵਾ ਇਸ ਬੱਚੇ ਨਾਲ ਖੜੇ ਆ ਕਿ ਮਹਾਰਾਜ ਨੇ ਸੇਵਾ ਲਈ ਆ, ਇਹਦਾ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ, ਕੀ ਆ ਜਾਂ ਕੀ ਮਸਲਾ, ਖੜੇ ਆ ਕੇਸਾਂ ਕਰਕੇ, ਕਿਉਂਕਿ ਕੇਸ ਗੁਰੂ ਦੀ ਮੋਹਰ ਨੇ ਤੇ ਮਹਾਰਾਜ ਨੇ ਸਾਨੂੰ ਹੁਕਮ ਕੇਸਾਂ ਦੇ ਬਾਰੇ ਕੀ ਕੀਤਾ ਆਪਾਂ ਜਾਣਦੇ ਆ। ਬਿਨਾਂ ਸ਼ਸਤਰ ਕੇਸ ਦੇਹੁ ਨਾ ਦੀਦਾਰੇ, ਤੇ ਇਹ ਬੇਅਦਬੀ ਹੋਈ ਕੇਸਾਂ ਦੀ। ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਆ, ਆਏ ਆ ਤੇ ਲਿਖਤੀ ਦਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ 295 ਦਾ ਉਹਨਾਂ ਤੇ ਪਰਚਾ ਕੀਤਾ ਜਾਵੇ। ਸੋ ਕੇਸਾਂ ਦੀ ਬੇਹੁਰਮਤੀ ਦੇ ਕਰਕੇ ਖੜੇ ਨੇ ਸਾਰੇ, ਤੇ ਇਹ ਸਾਡਾ ਫਰਜ਼ ਵੀ ਬਣਦਾ, ਕੋਈ ਅਹਿਸਾਨ ਨਹੀਂ ਹੈਗਾ। ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਵਿਚਰਦੇ ਆ, ਫਿਰ ਆਪਣਾ ਫਰਜ਼ ਵੀ ਬਣਦਾ। ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ, ਫੋਟੋਆਂ ਪਾ ਕੇ ਨਹੀਂ ਗੱਲ ਬਣਦੀ ਹੁੰਦੀ, ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ। ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਹੜਾ ਧਮਕ ਬੇਸ ਮੁੱਖ ਮੰਤਰੀ ਜੀ ਦੇ ਕੇਸਾਂ ਦੀ ਬੇਅਦਬੀ ਹੋਈ, ਉਹਦੇ ਸੰਬੰਧ ਤੁਸੀਂ ਥਾਣਾ ਗੋਇੰਦਵਾਲ ਸਾਹਿਬ ਪਹੁੰਚੇ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਬਹੁਤ ਨਿੰਦਣਯੋਗ ਘਟਨਾ ਹੋਈ ਜੀ, ਜੋ ਪੁਲਿਸ ਮੁਲਾਜ਼ਮਾਂ ਨੇ ਜਿਹੋ ਜਿਹਾ ਵਿਵਹਾਰ ਵੀਡੀਓ 'ਚ ਦੇਖਣ ਨੂੰ ਮਿਲ ਰਿਹਾ, ਕਿ ਉਹਨੂੰ ਕੇਸਾਂ ਤੋਂ ਫੜ ਕੇ ਧੂਹਣਾ, ਮਾਰਨਾ, ਕੁੱਟਣਾ, ਉਹ ਇੱਕ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਬੰਦਾ ਮਾਨਸਿਕ ਰੋਗੀ ਲੱਗਦਾ ਤੇ ਉਹੋ ਜਿਹੇ ਬੰਦੇ ਨਾਲ ਇਹੋ ਜਿਹਾ ਵਿਵਹਾਰ ਕਰਨਾ ਮੇਰੇ ਖਿਆਲ ਬਹੁਤ ਗਲਤ ਸੀਗਾ। ਉਹਨੂੰ ਠੀਕ ਹੈ ਕਿ ਉਹਨੂੰ ਸਮਝਾਇਆ ਬੁਝਾਇਆ ਜਾ ਸਕਦਾ ਸੀ, ਕੋਈ ਹੋਰ ਤਰੀਕਾ ਵਰਤਿਆ ਜਾ ਸਕਦਾ ਸੀ। ਤੇ ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਤੇ ਸਖਤ ਐਕਸ਼ਨ ਲੈ ਕੇ ਉਹ ਜੋ ਪੁਲਿਸ ਮੁਲਾਜ਼ਮਾਂ ਨੇ ਜਿਹੋ ਜਿਹੀ ਹਰਕਤ ਕੀਤੀ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਆ, ਉਹ ਕੀਤੀ ਜਾਣੀ ਚਾਹੀਦੀ ਹੈ।
ਜਿਹੜੇ ਦੋ ਪੁਲਿਸ ਮੁਲਾਜ਼ਮ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ।
ਨਹੀਂ, ਸਸਪੈਂਡ ਤੇ ਚਲੋ ਜੀ, ਇਹ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੀ ਹੁੰਦੀ ਆ, ਪਰ ਅਸੀਂ ਸੋਚਦੇ ਹਾਂ ਕਿ ਉਹ ਜੋ 295 ਦੇ ਤਹਿਤ ਉਹਨਾਂ ਤੇ ਕੋਈ ਮੁਕੱਦਮਾ ਵੀ ਦਰਜ ਹੋਣਾ ਚਾਹੀਦਾ ਤੇ ਜਿਹੜੀ ਕਿ ਤਾਂ ਹੀ ਇਹਨਾਂ ਲੋਕਾਂ, ਆਮ ਪੂਰੀ ਦੁਨੀਆ 'ਚ ਗੱਲ ਫੈਲੀ ਹੋਈ ਆ ਤੇ ਸਾਰੇ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ। ਇਸ ਕਰਕੇ ਉਹਨਾਂ ਸਾਰਿਆਂ ਦੇ ਹਿਰਦੇ ਠੰਡੇ ਕਰਨ ਵਾਸਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਇਹਦੇ ਜੀ ਕੁਝ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਹਥਿਆਰ ਲੈ ਕੇ ਤੇ ਗਲੀ 'ਚ ਮਤਲਬ ਹੁੱਲੜਬਾਜ਼ੀ ਕਰਦਾ ਨਜ਼ਰ ਆਉਂਦਾ।
ਇਹ ਦੇਖੋ ਜੀ, ਇਹਦੇ ਹੁਣ ਗੱਲਬਾਤ ਕਰਨ ਤੋਂ ਲੱਗਦਾ ਕਿ ਥੋੜਾ ਇਹ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਗਾ। ਇਹੋ ਜਿਹੇ ਬੰਦੇ ਨਾਲ ਇਹੋ ਜਿਹਾ ਵਿਵਹਾਰ, ਮੇਰਾ ਖਿਆਲ ਹੈ ਕਿ ਠੀਕ ਹੈ ਕਿ ਉਹਨੂੰ ਪ੍ਰਕੋਪ ਕੀਤਾ ਗਿਆ ਹੋਊਗਾ ਜਾਂ ਜੋ ਵੀ ਹੋਇਆ, ਵੈਸੇ ਗਲਤ ਆ, ਪਰ ਪੁਲਿਸ ਮੁਲਾਜ਼ਮਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਮੇਰੇ ਖਿਆਲ ਬਹੁਤ ਵੱਡੀ।
ਇੱਥੇ ਅਧਿਕਾਰੀਆਂ ਨੂੰ ਮਿਲੇ ਤੇ ਕੀ ਭਰੋਸਾ ਦਿੱਤਾ ਗਿਆ?
ਉਹਨਾਂ ਨੇ ਕਿਹਾ ਕਿ ਤੁਸੀਂ ਰਿਪੋਰਟ ਦੇ ਦਿਓ, ਉਹਨਾਂ ਵੱਲੋਂ ਰਿਪੋਰਟ ਲਿਖਾ ਦਿੱਤੀ ਗਈ ਆ ਤੇ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ। ਹੁਣ ਉਮੀਦ ਹੈ ਕਿ ਉਹ ਕਾਰਵਾਈ ਸਹੀ ਅੰਜਾਮ ਤੱਕ ਪਹੁੰਚਾਉਣਗੇ।